ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ। ਲਓ ਜੀ, ਅੱਜ ਆਪਾਂ ਲੱਗੇ ਆ ਜਿਹੜੀਆਂ ਆਪਾਂ ਗਲਾਈਆਂ ਚੀਰੀਆਂ ਨੇ ਚੱਕੀ ਦੇ ਗੰਢ ਦੀਆਂ, ਤੇ ਉਹਨਾਂ ਨੂੰ ਆਪਾਂ ਲੱਗੇ ਆ ਜੀ ਅੱਜ ਆਪਾਂ ਅੰਦਰੋਂ ਸਫਾਈ ਕਰਨ ਗਲਾਈਆਂ ਦੀ। ਇਹ ਆਪਾਂ ਡਰੈਲ ਦੇ ਨਾਲ ਰੇਗਮਾਰ ਲਾਇਆ ਹੋਇਆ ਵਾ, ਗੋਲ ਪੀਸ ਕੱਟ ਕੇ ਵਿੱਚ ਆਪਾਂ ਕਾਵਲਾ ਪਾ ਕੇ ਉਹਨੂੰ ਰੌਂਡ ਕੱਟ ਕੇ ਆਲੇ ਦੁਆਲੇ ਉਹਦੇ ਆਪਾਂ ਰੇਗਮਾਰ ਬਣਾਇਆ ਹੋਇਆ ਵਾ ਲਾਉਣ ਵਾਸਤੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਲੱਗੇ ਹੋਏ ਆ ਜੀ ਗਲਾਈਆਂ ਦੀ ਸਫਾਈ ਕਰਨ, ਗਲਾਈਆਂ ਨੂੰ ਰੰਦਾ ਲਾਉਣ। ਅੰਦਰਲਾ ਪਾਸਾ ਜਿਹੜਾ ਆਪਾਂ ਗਲਾਈਆਂ ਦਾ, ਉਹਨੂੰ ਆਪਾਂ ਲੱਗੇ ਹੋਏ ਆ ਜੀ ਰੇਗ ਮਾਰਨ, ਰੇਗ ਮਾਰ ਲਾਉਣ।
ਇਹ ਅੰਦਰਲੀਆਂ ਗਲਾਈ ਦੀ ਅੰਦਰਲੀ ਗਲਾਈ ਨੂੰ ਸਾਫ਼ ਕਰਦਾ ਇਹ ਰੇਗਮਾਰ। ਅਤੇ ਇਹ ਇਸੇ ਤਰ੍ਹਾਂ ਆਪਾਂ ਹੁਣ ਪੂਰੀਆਂ ਪ੍ਰੋਪਰ ਸਾਰੀਆਂ ਗਲਾਈਆਂ ਪਹਿਲਾਂ ਅੰਦਰੋਂ ਆਪਾਂ ਪੂਰੀਆਂ ਸਫਾਈ ਕਰਾਂਗੇ ਇੱਦਾਂ ਰੇਗਮਾਰ ਦੇ ਨਾਲ, ਅਤੇ ਰੇਗਮਾਰ ਦੇ ਨਾਲ ਸਾਫ਼ ਕਰਕੇ ਐਨ ਚੰਗੀ ਤਰ੍ਹਾਂ ਬਾਅਦ 'ਚੋਂ ਹੱਥ ਨਾਲ ਥੋੜ੍ਹਾ ਜਿਹਾ ਆਪਾਂ ਰੇਗਮਾਰ ਮਾਰਾਂਗੇ, ਅਤੇ ਉਸ ਦੇ ਬਾਅਦ 'ਚੋਂ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਰੱਖਾਂਗੇ ਸੁਕਾਉਣ ਦੇ ਲਈ, ਕਿਉਂਕਿ ਜਿੰਨਾ ਵੀ ਇਹਨਾਂ ਨੇ ਵਿੰਗਾ ਟੇਢਾ ਹੋਣਾ ਹੁੰਦਾ ਮਾੜਾ ਮੋਟਾ ਉਹ ਹੋ ਜਾਂਦੀਆਂ ਨੇ ਅਤੇ ਬਾਅਦ 'ਚ ਉਹ ਫਿਰ ਸਹੀ ਲੱਗ ਜਾਂਦੀਆਂ ਨੇ।
ਇਸੇ ਤਰ੍ਹਾਂ ਆਪਾਂ ਗਲਾਈਆਂ ਨੂੰ ਪੂਰਾ ਐਨ ਵਧੀਆ ਇੱਦਾਂ ਅੰਦਰਲੇ ਪਾਸੇ ਆਪਾਂ ਰੰਦਾ ਲਾਉਣਾ ਵਾ, ਤੇ ਉਹ ਰੇਗਮਾਰ ਆਪਾਂ ਡਰਲ ਦੇ ਨਾਲ ਬੰਨਿਆ ਹੋਇਆ ਵਾ, ਆਪਾਂ ਆਪਦਾ ਜੁਗਾੜ ਬਣਾ ਕੇ, ਤੇ ਉਸ ਹਿਸਾਬ ਨਾਲ ਆਪਾਂ ਇਹਨਾਂ ਦੀ ਅੰਦਰੋਂ ਸਫਾਈ ਕਰ ਰਹੇ ਹਾਂ ਗਲਾਈਆਂ ਦੀ।
ਅਤੇ ਇਹ ਚੱਕੀ ਦੇ ਗੰਢ ਦੀਆਂ ਗਲਾਈਆਂ ਨੇ। ਕੱਲ੍ਹ ਆਪਾਂ ਵੀਡੀਓ ਪਾਈ ਸੀਗੀ ਚੱਕੀ ਦੇ ਗੰਢ ਦੀਆਂ ਵੀ ਗਲਾਈਆਂ ਚੀਰਨ ਲੱਗੇ ਆ। ਇਹ ਸਾਰੀਆਂ ਗਲਾਈਆਂ ਆਪਾਂ ਕੱਲ੍ਹ ਚੀਰੀਆਂ ਸੀਗੀਆਂ।
ਇਹ ਚੱਕੀ ਦੇ ਗੰਢ ਦੀਆਂ ਗਲਾਈਆਂ ਨੇ, ਤੇ ਕੱਲ੍ਹ ਆਪਾਂ ਵੀਡੀਓ ਪਾਈ ਸੀਗੀ ਚੱਕੀ ਦੇ ਗੰਢ ਦੀਆਂ ਗਲਾਈਆਂ ਚੀਰਦਿਆਂ ਦੀ, ਤੇ ਅੱਜ ਆਪਾਂ ਹੁਣ ਅੰਦਰੋਂ ਇਹਦੀ ਗਲਾਈ ਦੀ ਸਫਾਈ ਕਰ ਰਹੇ ਹਾਂ ਰੇਗਮਾਰ ਲਾ ਕੇ ਡਰੈਲ ਦੇ ਨਾਲ।
ਤੁਸੀਂ ਵੀ ਜੇ ਤੁਹਾਡੇ ਕੋਲੇ ਚੱਕੀ ਦੇ ਪੱਥਰ ਪਏ ਨੇ ਹੈ ਨਾ, ਅਤੇ ਪੁੜ ਪਏ ਨੇ, ਤੁਸੀਂ ਗੰਢ ਤੁਹਾਡੇ ਕੋਲੇ ਹੈ ਨਹੀਂ ਗਾ, ਤੁਸੀਂ ਗੰਢ ਸਾਡੇ ਕੋਲੋਂ ਆ ਕੇ ਲੈ ਸਕਦੇ ਹੋ। ਗੰਢ ਆਪਣੇ ਕੋਲੇ ਟਾਹਲੀ ਦੀ ਲੱਕੜ 'ਚ ਵੀ ਹੁੰਦਾ ਵਾ ਅਤੇ ਗੰਢ ਆਪਣੇ ਕੋਲੇ ਡੇਕ ਦੀ ਲੱਕੜ 'ਚ ਵੀ ਹੁੰਦਾ। ਦੋ ਤਰ੍ਹਾਂ ਦੇ ਆਪਣੇ ਕੋਲੇ ਗੰਢ ਆ ਜੀ। ਠੀਕ ਆ ਜੀ। ਅਗਰ ਤੁਹਾਡੇ ਕੋਲੇ ਪੱਥਰ ਪਏ ਨੇ, ਤੁਸੀਂ ਗੰਢ ਸਾਡੇ ਕੋਲੋਂ ਆ ਕੇ ਲੈ ਸਕਦੇ ਹੋ। ਅਗਰ ਉਹ ਪੱਥਰ ਵਰਕ ਨਹੀਂ ਕਰਦੇ, ਆਪਾਂ ਚੱਕੀ ਨੂੰ ਰਾਹੁਣ ਦਾ ਵੀ ਕੰਮ ਕਰਦੇ ਹਾਂ ਨਾਲ। ਆਪਾਂ ਚੱਕੀ ਤੁਹਾਡੇ ਨੂੰ, ਤੁਹਾਡੇ ਪੱਥਰਾਂ ਨੂੰ, ਤੁਹਾਡੇ ਪੁੜ ਜਿਹੜੇ ਪੱਥਰ ਨੇ ਉਹਨਾਂ ਨੂੰ ਰਾਹ ਕੇ ਚੰਗੀ ਤਰ੍ਹਾਂ ਐਨ ਵਰਕ ਕਰਦਾ ਕਰਕੇ ਦੇਵਾਂਗੇ ਤੁਹਾਨੂੰ। ਪੂਰੀ ਚੱਕੀ ਤੁਹਾਡੀ ਪੂਰੀ ਪ੍ਰੋਪਰ ਆਪਾਂ ਤਿਆਰ ਕਰਕੇ ਦੇਵਾਂਗੇ ਜੀ।
ਇਸੇ ਤਰ੍ਹਾਂ ਆਪਾਂ ਸਾਰੀਆਂ ਗਲਾਈਆਂ ਨੂੰ ਅੰਦਰਲੇ ਪਾਸੇ ਰੇਗਮਾਰ ਮਾਰਨਾ ਵਾ, ਯਾਨੀ ਕਿ ਅੰਦਰੋਂ ਸਾਰੀ ਅੰਦਰੋਂ ਸਫਾਈ ਕਰ ਦੇਣੀ ਆ ਆਪਾਂ।
ਅਗਰ ਤੁਹਾਡੇ ਘਰ ਚੱਕੀ ਦੇ ਪੁੜ ਪਏ ਨੇ, ਤੁਸੀਂ ਚੱਕੀ ਤਿਆਰ ਕਰਵਾਉਣੀ ਆ, ਤੁਸੀਂ ਸਾਡੇ ਕੋਲੋਂ ਚੱਕੀ ਤਿਆਰ ਕਰਵਾ ਸਕਦੇ ਹੋ। ਅਗਰ ਤੁਹਾਡੇ ਕੋਲੇ ਪੁੜ ਪਏ ਨੇ, ਤੁਹਾਨੂੰ ਨਹੀਂ ਜ਼ਰੂਰਤ ਹੈਗੀ ਚੱਕੀ ਦੇ ਪੁੜਾਂ ਦੀ, ਪੱਥਰਾਂ ਦੀ, ਉਹ ਤੁਸੀਂ ਸਾਨੂੰ ਦੇ ਸਕਦੇ ਹੋ ਸਾਡੇ ਨਾਲ ਫੋਨ 'ਤੇ ਗੱਲ ਕਰਕੇ। ਸਾਡਾ ਨੰਬਰ ਨੋਟ ਕਰ ਲਓ ਜੀ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਇਹ ਸਾਡਾ ਨੰਬਰ ਆ ਜੀ। ਤੁਸੀਂ ਕਿਸੇ ਵੀ ਵਕਤ ਸਾਡੇ ਨਾਲ ਫੋਨ 'ਤੇ ਗੱਲ ਕਰ ਸਕਦੇ ਹੋ ਕਿਸੇ ਵੀ ਪੰਜਾਬੀ ਸੱਭਿਆਚਾਰ ਰਿਲੇਟਡ। ਇਹ ਹੁਣ ਅਸੀਂ ਚੱਕੀ ਦੇ ਗੰਢ ਦੀਆਂ ਜਿਹੜੀਆਂ ਕੱਲ੍ਹ ਗਲਾਈਆਂ ਚੀਰੀਆਂ ਨੇ, ਇਹ ਉਹਨਾਂ ਨੂੰ ਆਪਾਂ ਅੰਦਰਲੇ ਪਾਸਿਓਂ ਸਾਫ਼ ਕਰਨ ਲੱਗੇ ਹੋਏ ਹਾਂ ਰੇਗਮਾਰ ਦੇ ਨਾਲ ਲਾ ਕੇ।
ਇੱਕ ਸਕੋਪੀ ਰੰਦਾ ਹੁੰਦਾ ਸੀਗਾ, ਸਕੋਪੀ ਰੰਦੇ ਨਾਲ ਪੂਰੀ ਪ੍ਰੋਪਰ ਸਫਾਈ ਨਹੀਂ ਆਉਂਦੀ ਹੈਗੀ। ਇਸ ਕਰਕੇ ਆਪਾਂ ਇਹ ਜਾਣੀ ਕਿ ਤਰਕੀਬ ਪੂਰੀ ਵਧੀਆ ਵਾ, ਐਨ ਪੂਰਾ ਵਧੀਆ ਰੇਗਮਾਰ ਲਾ ਕੇ ਵਧੀਆ ਅੰਦਰੋਂ ਸਫਾਈ ਹੋ ਜਾਂਦੀ ਆ। ਅਤੇ ਮੈਂ ਆਪਣੇ ਮਿਸਤਰੀ ਭਰਾਵਾਂ ਨੂੰ ਵੀ ਕਹਿਣਾ ਵਾ ਵੀ ਗਲਾਈ ਦੇ ਅੰਦਰਲੇ ਪਾਸਿਓਂ ਸਾਫ਼ ਕਰਨ ਲਈ ਤੁਸੀਂ ਇੱਦਾਂ ਦਾ ਜੁਗਾੜ ਲਾਓ ਜਿਵੇਂ ਆਪਾਂ ਬਣਾਇਆ ਹੋਇਆ, ਆਪਾਂ ਨੂੰ ਦੇਖ ਕੇ ਤੁਸੀਂ ਇੱਦਾਂ ਤੁਸੀਂ ਬਣਾ ਸਕਦੇ ਹੋ ਅਤੇ ਗਲਾਈ ਅੰਦਰੋਂ ਬਹੁਤ ਵਧੀਆ ਤਰੀਕੇ ਨਾਲ ਸਫਾਈ ਐਨ ਪੂਰੀ ਪ੍ਰੋਪਰ ਵਧੀਆ ਹੁੰਦੀ ਹੈ, ਜ਼ਿਆਦਾ ਜ਼ੋਰ ਵੀ ਨਹੀਂ ਲੱਗਦਾ। ਇਹ ਡਰਿੱਲ ਦੇ ਵਿੱਚ ਬੰਨ੍ਹ ਕੇ ਅਤੇ ਪੂਰੀ ਵਧੀਆ ਅੰਦਰੋਂ ਕਿਸੇ ਵੀ ਚੁਗਾਠ ਨੂੰ, ਕਿਸੇ ਵੀ ਚੀਜ਼ ਨੂੰ ਅੰਦਰਲੋਂ ਜਿਹੜੀ ਗਲਾਈ ਆਪਾਂ ਸਾਫ਼ ਕਰਨੀ ਆ ਤੇ ਉਹ ਆਪਾਂ ਗਲਾਈ ਅੰਦਰੋਂ ਸਾਫ਼ ਕਰ ਸਕਦੇ ਹਾਂ। ਅਗਰ ਤੁਸੀਂ ਚੱਕੀ ਲੈਣਾ ਚਾਹੁੰਦੇ ਹੋ, ਵਰਕ ਕਰਦੀ ਚੱਕੀ ਹੁੰਦੀ ਆ ਜੀ ਆਪਣੇ ਕੋਲੇ, ਟੋਟਲੀ ਸਾਰਾ ਸਮਾਨ ਵਰਕ ਕਰਦਾ ਹੁੰਦਾ ਵਾ। ਤੁਸੀਂ ਵਰਕ ਕਰਦਾ ਸਮਾਨ ਸਾਡੇ ਕੋਲੋਂ ਲੈਣਾ ਚਾਹੁੰਦੇ ਹੋ ਤੇ ਸਾਡਾ ਐਡਰੈਸ ਨੋਟ ਕਰ ਲਓ। ਐਡਰੈਸ ਹੈਗਾ ਜੀ ਸਾਡਾ ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਪਿੰਡ ਜੋਧਾਂ ਦੇ ਵਿੱਚ ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ, ਚੌਂਕ ਦੇ ਵਿੱਚ ਆਪਣੀ ਸ਼ੌਪ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।